ਹਾਂ ਵੀ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਦਾ ਨਾ ਸਵਾਗਤ ਕਰਦੇ ਆਂ ਅੱਜ ਆਪਾਂ ਇੱਕ ਆਪਣੇ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਤੇ ਭਰਾ ਹਨਾ ਪੂਰੇ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਸਾਰੇ ਮੇਰੇ ਭੈਣ ਤੇ ਭਰਾਵਾਂ ਨੂੰ ਨਾ ਸਤਿ ਸ੍ਰੀ ਅਕਾਲ। ਬਾਕੀ ਨਵੇਂ ਦਿਨ ਦੀ ਸ਼ੁਰੂਆਤ ਹੋ ਗਈ, ਨਾਲ ਨਾਲ ਆ ਗਏ ਆਪਾਂ ਖੇਤ। ਖੇਤ ਜਿਹੜੇ ਆਪਣੇ ਕੰਮ ਕਾਰ ਨੇ, ਰੋਜ਼ ਰੂਟੀਨ ਆ, ਤੁਹਾਨੂੰ ਪਤਾ ਹੀ ਆ ਜਿਹੜੀ ਆਪਾਂ ਕਰਨੇ ਆਪਾਂ ਨੂੰ ਜਿਵੇਂ ਪੈਂਦੇ ਨੇ ਨਾ। ਬਾਕੀ ਕਣਕ ਆਪਣੀ ਕਰੋ ਚੈੱਕ, ਆਹ ਹਰੀ ਹੋਈ ਆ ਜੀ, ਦੇਖੋ ਖੜੀਆਂ ਨਾ ਦੀਂਦੀਆਂ, ਤੁਹਾਨੂੰ ਲਵੇ ਚੱਲ ਕੇ ਦਿਖਾਵਾਂ। ਊਂ ਤਾਂ ਮੈਂ ਕੱਲ ਪਿਛਲੇ ਵਲੌਗ 'ਚ ਵੀ ਦਿਖਾਈ ਆ ਮਿੱਤਰੋ, ਦੇਖੋ ਜਾਣੀ ਕਿ ਕੱਲ ਨੂੰ ਧਾਰੀਆਂ ਬੰਨ੍ਹ ਕੇ ਐਂ ਦਿਖਣ ਲੱਗ ਜੂ ਵਾਹਿਗੁਰੂ ਦੀ ਕਿਰਪਾ ਨਾਲ। ਜਾਣੀ ਕਿ ਆਹ ਦੇਖੋ ਲੈ, ਦੀਂਦੀ ਉਹ ਕੈਮਰੇ 'ਚ 1x ਤੇ ਕਰਕੇ। ਹਾਂ, ਕਰੋ ਮਿੱਤਰੋ ਚੈੱਕ, ਲੈ ਹੋ ਗਈ। ਬਾਕੀ ਇਹਨੂੰ ਆਪਣਾ, ਇਹ ਆਪਣੀ ਕਣਕ ਨੂੰ ਬੀਜੀ ਨੂੰ ਹੋ ਗਿਆ, ਇਹ ਬੀਜੀ ਤੀ ਮਿੱਤਰੋ ਆਪਾਂ ਨੇ 23 ਤਰੀਕ ਨੂੰ, ਅੱਜ ਹੈਗੀ 2 ਤਰੀਕ, ਦਿਨ ਹੋ ਗਏ ਇਹਨੂੰ ਬੀਜੀ ਨੂੰ ਆਪਣੇ ਪੂਰੇ 9। ਬਾਕੀ ਆ ਗਈ ਕੋਈ ਨਾ ਬਾਹਰ, ਹੁਣ ਕੱਲ ਨੂੰ ਆ ਜੂਗੀ। ਬਾਕੀ ਆਹ ਆਪਣਾ ਲਸਣ ਪਾਲਕ ਇਹ ਦੇਖ ਲਓ, ਊਂ ਤਾਂ ਤੁਹਾਨੂੰ ਮੈਂ ਕੱਲ ਵੀ ਦਿਖਾਇਆ ਸੀ। ਬਾਕੀ ਕੱਲ ਆਪਾਂ ਆਪਣੇ ਕਰਕੇ ਗਏ ਸੀ ਆਲੂਆਂ ਤੇ ਸਪਰੇਅ, ਤੁਸੀਂ ਦੇਖਿਆ ਹੀ ਆ। ਅੱਜ ਦਾ ਆਪਣਾ ਵਰਕ ਆ, ਉਹ ਹੈਗਾ, ਇੱਕ ਤਾਂ ਆਪਾਂ ਨੇ ਪਾਉਣਾ ਆਪਣੇ ਜਿਵੇਂ 2 ਕਿੱਲੇ ਆਲੂਆਂ ਦੇ ਨੇ, 6 ਕਿੱਲਿਆਂ 'ਚ, ਆਹ 1 ਕਿੱਲੇ 'ਚ ਰੇਹ ਪਾ ਕੇ ਉਹਨੂੰ ਅੱਜ ਲਾ ਦੇਣਾ ਪਾਣੀ। ਜਿਹੜਾ ਦੂਆ ਕਿੱਲਾ ਉਹ 'ਚ ਰੇਹ ਪਾ ਕੇ ਕੱਲ ਨੂੰ ਉਹਨੂੰ ਕੱਲ ਨੂੰ ਪਾਣੀ ਲਾਵਾਂਗੇ। ਨਾਲੇ ਤਾਂ ਕੰਮ ਟੁੱਟਵਾਂ, ਨਾਲੇ ਆਪਾਂ ਸੌਖੇ। ਉਦੋਂ ਮਗਰ ਪਹਿਲਾਂ ਮੈਨੂੰ ਮਾੜਾ ਜਿਹਾ ਮਲੇਰਕੋਟਲੇ ਕੰਮ ਆ, ਆਪਾਂ ਉਹ ਵੀ ਕਰਕੇ ਆਵਾਂਗੇ। ਬਾਕੀ ਕਰੋ ਚੈੱਕ ਆਪਣੇ ਆਲੂ। ਸਪਰੇਅ ਨਾ ਉਹ ਰੋਜ਼ ਅਗਲੇ ਦਿਨ ਮਿੱਤਰੋ ਦੇਖਣ ਨੂੰ ਆ ਕੇ ਫਰਕ ਲੱਗਦਾ। ਜਿਵੇਂ ਕੱਲ ਮੈਂ ਦੇਖ ਕੇ ਗਿਆ ਸੀ, ਕੱਲ ਮੈਂ ਤਾਂ ਚੱਲ ਸਪਰੇਅ ਕਰੀ ਆ, ਮੈਂ ਤਾਂ ਵਿੱਚ ਹੀ ਸੀ, ਇਹਨਾਂ ਦੇ ਪਤਾ ਹੀ ਆ। ਜਿਵੇਂ ਅੱਜ ਆ ਕੇ ਤੜਕੇ ਦੇਖਿਆ, ਡੂਢਾ ਫਰਕ ਆਲੂਆਂ ਦਾ। ਕਰੋ ਚੈੱਕ। ਇੱਕ ਮਿੱਤਰੋ ਯਾਰ ਕੋਈ ਕੋਈ ਬੂਝਾ ਨਾ, ਦੱਸਿਓ ਮੇਰੇ ਭਰਾ, ਐਂ ਕਰਕੇ ਇਕੱਠਾ ਜਿਹਾ ਹੋਇਆ ਪਿਆ। ਜਿਵੇਂ ਆਹ ਤਾਂ ਦੇਖੋ ਵਧੀਆ ਖੜੇ ਨੇ, ਇਹਨੂੰ ਪਤਾ ਨਹੀਂ ਕੀ ਬਿਮਾਰੀ ਪਈ ਹੋਈ ਹੈ ਇਕੱਲੇ ਨੂੰ, ਐਂ ਵਿੱਚ ਵਿੱਚ ਕੋਈ ਟਾਵਾਂ ਟਾਵਾਂ ਬੂਝਾ, ਇਹ ਪਤਾ ਨਹੀਂ ਕੀ ਚੱਕਰ ਆ। ਬਾਕੀ ਜੇ ਮੇਰੇ ਭਰਾ ਨੂੰ ਕਿਸੇ ਨੂੰ ਪਤਾ ਨਾ ਤਾਂ ਜਰੂਰ ਦੱਸਿਓ ਵੀ ਇਹ ਕੀ ਚੱਕਰ ਆ, ਕੋਈ ਹੋਰ ਕਿਤੇ ਕੋਈ ਨਵੀਂ ਪ੍ਰੋਬਲਮ ਤਾਂ ਨਹੀਂ। ਬਾਕੀ ਜਿਹੜੇ ਆਪਣੇ ਵਿੱਚ ਆਲੂ ਹਰੇ ਹੋਏ ਨਹੀਂ ਸੀ, ਉਹ ਜਿਵੇਂ ਮਿੱਤਰੋ ਤੀਜੇ ਪਾਣੀ ਨਾਲ ਪ੍ਰੋਪਰ ਨਿਕਲਣ ਲੱਗੇ ਨੇ। ਚਲੋ ਇਹ ਚ ਪਾਉਣੇ ਆ ਰੇ। ਮੈਂ ਆ ਗਿਆ ਸੀ ਖੇਤ, ਤੁਹਾਨੂੰ ਦੱਸਿਆ ਹੀ ਆ ਮੈਂ। ਬਾਕੀ ਕਰੋ ਸਵੇਰ ਸਵੇਰ ਦਾ ਵਿਊ ਚੈੱਕ ਆਪਣੇ ਸਿਆਲਾਂ ਦੇ ਦਿਨਾਂ ਦਾ। ਆਲੇ ਦੁਆਲੇ ਖੇਤ ਐ ਸੁੰਨ ਸ਼ਾਂਤੀ ਛਾਈ ਪਈ ਆ। ਬਾਕੀ ਆਪਣੀ ਇੱਧਰ ਚੱਲਦੀ ਆ ਤਾਏ ਦੇ ਮੁੰਡੇ ਦੀ ਮੋਟਰ। ਇਹ ਮਿੱਤਰੋ ਆਹ ਦੇਖੋ, ਆਹ ਕਣਕ ਭਰਨ ਲੱਗਿਆ, ਜਿਹੜੀ ਮੈਂ ਕੱਲ ਤੁਹਾਨੂੰ ਦੱਸਿਆ ਨਹੀਂ ਤੇ ਉਰੇ ਮੈਂ ਢੋਲੀ ਰੱਖੀ ਸੀ। ਹੁਣ ਤਾਂ ਜਿਹੜੇ ਭਰਾ ਆਪਣਾ ਡੇਲੀ ਵਲੌਗ ਦੇਖਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੋਊ।
ਜਿਹੜੇ ਆਪਾਂ ਤੋਂ ਪਹਿਲੇ ਦਿਨ ਤੋਂ ਨਾਲ ਜੁੜੇ ਨੇ। ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਕਰ ਲਿਓ ਜਰੂਰ ਸਬਸਕ੍ਰਾਈਬ, ਨਾਲੇ ਬੈਲ ਵਾਲੀ ਘੰਟੀ ਪ੍ਰੈਸ ਕਰ ਦਿਓ, ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਲਾਈਕ, ਨਾਲੇ ਕਰ ਦਿਓ ਇੱਕ ਵਧੀਆ ਜਿਹਾ ਕਮੈਂਟ। ਠੀਕ ਆ ਮਿੱਤਰੋ, ਮੈਂ ਪੱਟਣ ਆਇਆ ਸੀ ਚਾਰ। ਹੁਣ ਮੈਂ ਜਿਵੇਂ ਚਾਰ ਪੱਟ ਕੇ ਇਹ ਕੰਮ ਕਰਕੇ ਹੋਰ ਤਾਂ ਕਿ ਉਦੋਂ ਪਹਿਲਾਂ ਤਾਂ ਇਹ ਨਹੀਂ, ਹੁਣ ਜੇ ਤੇਲੇ ਮਖਿਆ ਆਲੂਆਂ 'ਚ ਰੇਹ ਪਾਤਾ, ਫੇਰ ਹੋਰ ਕਿਤੇ ਪੱਤੇ ਪੁੱਤੇ ਨਾ ਮੱਚ ਜਾਣ। ਮੈਂ ਕਿਹਾ ਕੋਈ ਨਾ, ਲਾਈਟ ਤਾਂ 4 ਵਜੇ ਮਰਨੀ ਆ ਨਾ, ਆਪਾਂ 12 ਕੁ ਵਜੇ ਪਾ ਕੇ ਰੇਹ 6 ਵਜੇ ਹੀ ਭਰਨੇ ਨੇ, 2 ਵਜੇ ਨੂੰ ਭਰ ਦਾਂਗੇ ਦਿਨੇ ਦੁਪਹਿਰੇ। ਤਾਂ ਕਰਕੇ ਹੁਣ 12 ਵਜੇ ਆ ਕੇ ਇਹਨਾਂ 'ਚ ਰੇਹ ਪਾਵਾਂਗੇ। ਬਾਕੀ ਆਹ ਖੜਾ ਆਪਣਾ ਮੋਟਰਸਾਈਕਲ, ਚਾਰ ਪੱਟਦੇ ਆ। ਮਿੱਤਰੋ, ਇੱਕ ਗੱਲ ਤੁਹਾਨੂੰ ਮੈਂ ਬੋਰ ਦੀ ਵੀ ਦੱਸਦਾ, ਜਿਵੇਂ ਆਪਣਾ ਆਹਾ ਬੋਰ ਆ, ਨਾਲੇ ਉਹ ਬੋਰ ਆ, ਇਹ ਦੋਏ ਇਕੱਠੇ ਇੱਕ ਪਤਨ ਤੇ ਖੜੇ ਨੇ। ਹੁਣ ਤਾਂ ਕਰੋ ਚੈੱਕ, ਦੇਖਿਓ ਇਹ ਵੀ ਲੋਟ ਚੱਲਦਾ ਜਾਂ ਜਿਵੇਂ ਗਰਮੀਆਂ 'ਚ ਆਪਣੀਆਂ ਮੋਟਰਾਂ ਚੱਲਦੀਆਂ ਹੁੰਦੀਆਂ ਨੇ ਨਾ ਦੋਏ, ਇਹ ਦੋਏ ਬੋਰ ਖਰਾਬ ਕਰਦੇ ਨੇ। ਹੁਣ ਦੇਖੋ ਜਿਵੇਂ ਸਿਆਲ 'ਚ ਤਾਂ ਇਹ ਵੀ ਲੋਟ ਚੱਲਦਾ, ਕੋਈ ਇਹ ਰੇਤਾ ਨਹੀਂ ਮਾਰਦਾ। ਇਹਦਾ ਵੀ ਬਾਕੀ ਪਾਣੀ ਚੈੱਕ ਕਰ ਲਓ। ਆਹ ਆਪਣੇ ਇਹ ਗਰਮੀਆਂ 'ਚ ਕੰਮ ਖਰਾਬ ਕਰਦੇ ਨੇ, ਉਹ ਵੀ ਆਪਾਂ ਦੇਖਦੇ ਆਂ ਪਤਾ ਵੀ ਕੀਹਤੋਂ ਕਰਾਈਏ ਬੋਰ। ਚਲੋ ਹੁਣ ਪੱਟਦੇ ਆਂ ਚਾਰ, ਚਾਰ ਪੱਟ ਕੇ ਮਿਲਦੇ ਆਂ ਤੁਹਾਨੂੰ। ਬਾਕੀ ਲਾਣੇਦਾਰ ਵੀ ਆ ਗਿਆ, ਕਰੋ ਚੈੱਕ। ਬਾਕੀ ਮੇਨ ਗੱਲ ਆਪਾਂ ਨੂੰ ਟੈਨਸ਼ਨ ਕਣਕ ਦੀ ਤੀ ਮਿੱਤਰੋ, ਕਣਕ ਆਪਣੀ ਹਰੀ ਹੋਇਆ ਹੀ। ਹੁਣ ਪੱਟਦਾ ਚਾਰ, ਚਲੋ ਠੀਕ ਆ। ਬਾਕੀ ਕਰੋ ਚੈੱਕ, ਆਹ ਦੇ ਆਉਂਦਾ ਲਾਣੇਦਾਰ ਰੇਹੜੀ ਲਈ। ਆਹ ਦੇਖੋ, ਨਾਲ ਦੋ ਥੈਲੇ ਰੱਖ ਲਿਆਂਦੇ ਰੇਹ ਦੇ, ਇੱਕ ਕੱਲ੍ਹ ਨੂੰ ਪਾ ਦਾਂਗੇ, ਇੱਕ ਪਾ ਦਾਂਗੇ ਅੱਜ। ਭਲਵਾਨ ਗਿਆ ਹੋਇਆ ਉਹ ਦਿਹਾੜੀ ਤੇ। ਮਿੱਤਰੋ, ਕਰੋ ਚੈੱਕ, ਚਾਰ ਚੂਰ ਪੱਟ ਲਿਆ, ਬਾਕੀ ਲਾਣੇਦਾਰ ਹੋ ਜਾਂਦਾ, ਕਰ ਲਾ ਫੋਕਸ। ਆਹ ਦੇਖੋ ਕਹੀ ਲਈ ਜਾਂਦਾ। ਇਹ ਕਹਿੰਦਾ ਮਾੜਾ ਜਿਹੜਾ ਕੱਲ੍ਹ ਕਿਆਰੇ 'ਚ ਪਾਣੀ ਤੀ, ਕਹਿੰਦਾ ਉਹ ਦੇਖ ਕੇ ਕੱਢ ਆਉਣਾ। ਬਾਕੀ ਨਾ ਮੈਂ ਜਿਹੜੀ ਤੁਹਾਨੂੰ ਬੋਰ ਦੀ ਗੱਲ ਦੱਸਦਾ ਸੀ, ਇਹ ਬੋਰ ਮਿੱਤਰੋ ਆਪਣੇ ਇੱਕ ਆਹ, ਇੱਕ ਜਿਹੜਾ ਆਹ ਚੱਲਦਾ, ਇਹ ਦੋਏ ਸੇਮ ਇਕੱਠੇ ਕਰਾਏ ਹੋਏ ਨੇ, ਹੋ ਗਏ ਹੋਣਗੇ ਇਹਨਾਂ ਨੂੰ ਕਰਾਇਆਂ ਨੂੰ 25-26 ਸਾਲ ਵਾਂਗੂ। ਹਾਂ, ਹੁਣ ਸਿਆਲ 'ਚ ਤਾਂ ਚੱਲਦੇ ਨੇ, ਉਹ ਵੀ ਲੋਟ ਚੱਲੂ, ਇਹ ਵੀ ਲੋਟ ਚੱਲੂ, ਚਾਹੇ ਦੋਏ ਬੋਰ ਇਕੱਠੇ ਚੱਲੀ ਜਾਣ। ਗਰਮੀਆਂ ਦੇ ਵਿੱਚ ਇੱਕ ਪਤਨ ਤੇ ਖੜੇ ਨੇ ਹਨਾ, ਐਂ ਆ ਵੀ ਇੱਕ ਪਤਨ ਆ ਦੋਹਾਂ ਦਾ। ਗਰਮੀਆਂ 'ਚ ਜਦ ਆਪਾਂ ਜੀਰੀਆਂ ਭਰਦੇ ਹੁੰਦੇ ਆ, ਉਦੋਂ ਜੇ ਉਹ ਚੱਲਦਾ ਤੇ ਇਹ ਦੋਏ ਇਕੱਠੇ ਚੱਲਦੇ ਨੇ, ਫਿਰ ਤਾਂ ਦੋਏ ਰੇਤਾ ਮਾਰਨਗੇ। ਜੇ ਜਿਵੇਂ ਉਹ ਖੜਾ ਗਾ, ਇਹ ਕੱਲਾ ਚੱਲਦਾ, ਫਿਰ ਇਹਨੂੰ ਕੋਈ ਚੱਕਰ ਨਹੀਂ, ਫਿਰ ਜਾਣੀ ਕਿ ਰੇਤਾ ਰੂਤਾ ਕੁਛ ਨਹੀਂ ਮਾਰਦਾ, ਨਾ ਹਵਾ ਲੈਂਦੀ ਆ ਮੋਟਰ, ਟਿਕ ਕੇ ਚੱਲੀ ਜਾਂਦਾ। ਜੇ ਇਹ ਖੜਾ ਹੁੰਦਾ, ਉਹ ਕੱਲੀ ਵੀ ਚੱਲਦੀ ਆ, ਉਹ ਕੱਲੀ ਵੀ ਰੇਤਾ ਮਾਰੀ ਜਾਂਦੀ ਆ। ਇਹ ਪਤਾ ਨਹੀਂ ਜਾਂ ਤਾਂ ਇਹਨਾਂ ਦੇ ਪਤਨ ਦਾ ਚੱਕਰ ਆ। ਹੁਣ ਵੀ ਜੇ ਜਿਵੇਂ ਮੈਂ ਇਹ ਤੋਂ ਬੋਰ ਕਰਾਵਾਂਗੇ ਅਸੀਂ, ਥੋੜਾ ਜਿਹਾ ਪਰੇ ਪਰੇ ਕਰਾਵਾਂਗੇ। ਬਾਕੀ ਊਂ ਆਪਣੇ ਪਾਣੀ ਤਾਂ ਉਰੇ 140 ਫੁੱਟ ਤੇ ਆ, 150 ਤੇ ਸਾਡੀਆਂ ਮੋਟਰਾਂ ਸਮਝ ਲੈ ਤੂੰ, ਐਂ ਸਮਝ ਲਓ ਵੀ 200-200 ਫੁੱਟ ਤੇ ਵਾਂਗੂ ਹੋਣਗੀਆਂ। ਇਹਦੀ ਵੀ 210 ਤੇ ਹੋਊ, 220 ਤੇ ਹੋਵੇ, ਐ ਨਹੀਂ ਮੈਦ ਵੀ ਗਰਮੀਆਂ 'ਚ ਪਾਣੀ ਥੱਲੇ ਵਗ ਜਾਂਦਾ, ਫਿਰ ਮੋਟਰ ਹਵਾ ਲੈਣ ਲੱਗ ਜਾਂਦੀ ਆ। ਸਿਆਲ 'ਚ ਜਾਣੀ ਕਿ ਕੋਈ ਲੋ ਉਹ ਨਹੀਂ ਹੁੰਦਾ ਵੀ ਵਧੀਆ ਚੱਲਦੇ ਨੇ, ਐਂ ਉਹ ਵਧੀਆ ਚੱਲਦਾ। ਤਾਂ ਹੀ ਮਿੱਤਰੋ ਆਪਣੀ ਬੋਰ ਕਰਾਉਣ ਦੀ ਸਲਾਹ ਹੁਣ ਆਪਾਂ ਦੇਖਦੇ ਹਾਂ ਜਿਵੇਂ ਕਰਾਉਣੇ ਆ, ਜਿਹੜਾ ਵੀ ਕਰਾਵਾਂਗੇ ਤੁਹਾਨੂੰ ਉਹ ਵੀ ਦੱਸਾਂਗੇ। ਬਾਕੀ ਵਿੱਚ ਜਿਹੜੇ ਭਰਾ ਹੈਗੇ ਨੇ ਨਾ, ਜਰੂਰ ਸਲਾਹ ਦਿਓ ਵੀ ਆਪਾਂ ਭੜੋਲੀ ਵਾਲਾ ਕਰਾਈਏ ਜਾਂ ਪਾਈਪਾਂ ਵਾਲਾ ਕਰਾਈਏ। ਮਿੱਤਰੋ, ਊਂ ਜੇ ਗੱਲ ਕਰੀਏ, ਜਿਵੇਂ ਸਾਡਾ ਪਹਿਲਾਂ ਵਾਲੇ ਕਰਾਏ ਹੋਏ ਨੇ ਇਹ ਵੀ ਬੋਰ, ਨਾਲੇ ਉਹ ਬੋਰ ਜਿਹੜਾ ਉਹ ਚੱਲਦਾ, ਦੇਖੋ ਇਹ ਦੋਏ ਜਾਣੀ ਕਿ ਹੈਗੇ ਨੇ ਆਪਣੇ ਪਾਈਪਾਂ ਵਾਲੇ।
ਮੇਰਾ ਲਾਣੇਦਾਰ ਦੀ ਤਾਂ ਸਲਾਹ ਹੀ ਆ ਵੀ ਜਾਂ ਪਾਈਪਾਂ ਵਾਲੇ ਨੂੰ ਯਾਰ, ਪਹਿਲਾਂ ਇੰਨੀ, ਅੱਜ ਤੋਂ 25 ਸਾਲ ਪਹਿਲਾਂ ਮਿੱਤਰੋ ਦੇਖ ਲਓ ਕਿੰਨੀ ਕੁ ਪਲਾਸਟਿਕ ਜਾਂ ਚੰਗੀ ਆਉਂਦੀ ਸੀ ਜਾਂ ਉਵੇਂ ਆਉਂਦੀ, ਜਦ ਉਹ ਨਹੀਂ ਅੱਜ ਤਾਈਂ ਆਪਣੇ ਵਧੀਆ ਖੜੀ ਆ। ਨਾਲੇ ਆਪਣੇ ਦੇਖ ਲਓ ਲਵੇ ਐ ਦਰਖਤ ਨੇ ਕੋਈ ਐ, ਮਹਾਰਾਜ ਦੀ ਕਿਰਪਾ ਨਾਲ ਵਧੀਆ ਆਪਣਾ ਚੱਲਦਾ, ਜਾਣੀ ਕਿ ਵੀ ਅੱਜ ਦੀ ਜਿਹੜੀ ਹੁਣ ਦੀ ਪਲਾਸਟਿਕ ਦੀ ਕੁਆਲਿਟੀ ਆ, ਉਹ ਤਾਂ ਅੱਗੇ ਨਾਲੋਂ ਬਹੁਤ ਬੈਟਰ ਹੋ ਗਈ ਨਾ, ਬਹੁਤ ਵਧੀਆ ਬਣ ਗਈ। ਚਲੋ ਬਾਕੀ ਸਾਡੇ ਊਂ ਜਿਹੜੇ ਉਰੇ ਵੱਧ ਕਰਾਉਂਦੇ ਨੇ, ਚੱਲਦਾ ਮਿੱਤਰੋ ਸਾਡੇ ਉਰੇ ਵੱਧ ਨਾ ਸਾਰੇ, ਜਿਵੇਂ ਜਿਹੜੇ ਬੰਦੇ ਬੋਰ ਕਰਾਉਂਦੇ ਨੇ ਸਾਰੇ ਭੜੋਲੀਆਂ ਵਾਲੀ ਬੋਰ ਕਰਾਉਂਦੇ ਨੇ, ਪਲਾਸਟਿਕ ਵਾਲਾ ਤਾਂ ਕੋਈ ਟਾਵਾਂ ਟਾਵਾਂ ਹੀ ਕਰਾਉਂਦਾ। ਚਲੋ ਆਪਾਂ ਦੇਖਦੇ ਆ ਕਿਹੜਾ ਕਰਾਉਂਦੇ ਆ। ਹੁਣ ਆਪਾਂ ਚੱਲਦੇ ਆ ਘਰ ਨੂੰ। ਮੈਂ ਤੁਹਾਨੂੰ ਤਾਂ ਹੀ ਮੈਂ ਕਿਹਾ ਭਰਾਵਾਂ ਨੂੰ ਦੱਸ ਦਈਏ ਬੋਰ। ਹੁਣ ਸਿਆਲ 'ਚ ਯਾਨੀ ਕਿ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਹੁਣ ਮੇਰਾ ਮੈਂ ਦਾ ਵੀ ਦੇਖਦਾ ਵੀ ਆਲੂ ਪੱਟ ਕੇ ਸ਼ਾਇਦ ਉੱਥੇ ਬੋਰ ਕਰਾਈਏ ਮਿੱਤਰੋ। ਬੋਰ ਵੀ ਆਪਾਂ ਉਰੇ ਨਹੀਂ ਕਰਾਉਂਦੇ, ਜਿਹੜੇ ਆਪਣੇ ਆਹ ਆਲੂ ਨੇ ਨਾ, ਇੱਥੇ ਕਿਤੇ ਆਪਾਂ ਆਪਣਾ ਕੋਠਾ ਪਾ ਕੇ ਅੱਡ ਵਧੀਆ ਦਰਖਤ ਦਰੁਖਤ ਲਾ ਕੇ ਫੇਰ ਜੁਗਾੜ ਬਣਾਵਾਂਗੇ। ਤਾਂ ਕਰਕੇ ਇੱਕ ਮੈਂ ਥੋੜਾ ਜਿਹਾ ਉਹ ਕਰਦਾ ਵੀ ਆਪਾਂ ਆਪਣਾ ਸਾਰਾ ਜੁਗਾੜ ਇੱਥੋਂ ਚੱਕ ਕੇ ਲੈ ਜਾਂਗੇ, ਨਾਲ ਤਾਂ ਥੋੜਾ ਜਿਹਾ ਲਵੇ ਹੋ ਜਾਂਗੇ ਉਹਦੇ ਨਾਲੇ ਆਪਾਂ ਐ ਮਿੱਤਰੋ ਕੱਲਾ ਕੋਠਾ ਪਾਵਾਂਗੇ ਆਪਦਾ ਅੱਡ ਨਜ਼ਾਰੇ ਨਾਲੇ ਨਾਲੇ ਵਧੀਆ ਦਰਖਤ ਲਾ ਕੇ। ਚਲੋ ਹੁਣ ਚੱਲਦੇ ਆਂ ਘਰ ਨੂੰ, ਫੇਰ ਮਿਲਦੇ ਆਂ ਆਪਾਂ। ਹਾਂ ਵੀ ਮਿੱਤਰੋ, ਹੁਣ ਆ ਗਏ ਆਪਾਂ ਰੇਹ ਪਾਉਣ। ਅੱਜ ਮੈਂ ਆਲੂਆਂ ਨੂੰ ਯਾਰ ਪਾਣੀ ਨਹੀਂ ਲਾਇਆ ਜਾਣ ਕੇ, ਮੈਂ ਕਿਹਾ ਚੱਲ ਅੱਜ ਰੇਹ ਨਵੇ ਪਾ ਦੇਣੇ ਆ, ਵੀ ਪਾਣੀ ਲਾਵਾਂਗੇ ਆਪਾਂ ਕੱਲ ਨੂੰ। ਹੁਣ ਅਸੀਂ ਮੈਂ ਤੇ ਲਾਣੇਦਾਰ ਆਏ ਆ ਦੋ ਜਣੇ ਰੇਹ ਪਾਉਣ। ਇੱਕ ਥੈਲਾ ਮੈਂ ਡੈਡੀ ਨੂੰ ਭੇਜਤਾ, ਉਹ ਪਹੀ ਤੇ ਰੱਖਣ। ਕਰੋ ਚੈੱਕ, ਆਹ ਦੇ ਮੋਟਰਸਾਈਕਲ ਲਈ ਆਉਂਦਾ। ਉਹ ਨੇ ਸੜਕ ਤੇ, ਉਹ ਦੇਖੋ ਪਿਆ ਥੈਲਾ, ਉੱਥੇ ਸਿੱਟਤਾ। ਇੱਕ ਥੈਲਾ ਕੋਠੇ 'ਚ ਪਿਆ, ਉਹ ਮੈਂ ਚੱਕ ਕੇ ਮੋਢਿਆਂ ਤੇ ਇੱਥੇ ਗੱਬੇ 'ਚ ਸਿੱਟਿਆ ਆਉਣਾ ਵੀ ਇੱਧਰ ਉੱਧਰ ਨੂੰ ਭਰ ਕੇ ਲੈ ਜਾਇਆ ਕਰਾਂਗੇ ਝੋਲੀ, ਉੱਧਰੋਂ ਇੱਧਰ ਨੂੰ ਭਰ ਕੇ ਲੈ ਆਇਆ ਕਰਾਂਗੇ। ਨਾਲ ਤਾਂ ਬਾਹਲਾ ਵਜਨ ਨਹੀਂ ਚੱਕਣਾ ਪੈਣਾ, ਨਾਲੇ ਵੀ ਅਸੀਂ ਦੀ ਵਿੱਚ ਫਿਰ ਜਾਂਗੇ ਅਸੀਂ ਦੋਏ ਜਾਣੇ। ਲਾਣੇਦਾਰ ਆਉਂਦਾ ਹੁਣ, ਮੈਂ ਆਹ ਥੈਲਾ ਲੈ ਕੇ ਜਾਣਾ। ਚਲੋ ਇਹ ਪਾਉਨੇ ਆਪਾਂ। ਬਾਕੀ ਹਲੇ ਆਹ ਮੋਟਰ ਚੱਲਦੀ ਆ, ਚਾਚੇ ਦਾ ਮੁੰਡਾ ਲੱਗਿਆ ਹੋਇਆ ਭਰਨ ਕਣਕ। ਆਹ ਆਉਂਦਾ ਡੈਡੀ ਮੋਟਰਸਾਈਕਲ ਲਈ। ਲੱਗਦੇ ਆ ਪਾਉਣ ਰੇਹ। ਹੋਰ ਯਾਰ ਫਿਰ ਕੱਲ ਨੂੰ ਤੜਕੇ ਆਊ ਲਾਈਟ, ਤੜਕੇ ਹਾਂ 8 ਵਜੇ ਆਊ। ਫਿਰ ਕੱਲ ਨੂੰ ਤੜਕੇ ਆ ਕੇ ਇਹਨਾਂ ਨੂੰ ਸਾਰਿਆਂ ਨੂੰ ਹੀ ਭਰ ਦਾਂਗੇ ਇਕੱਠੇ ਹੀ ਇੱਕ ਦਿਨ, ਵੀ ਇੱਕ ਦਿਨ ਦੀ ਸਿੰਜੀ ਕਰ ਲਾਂਗੇ। ਚਲੋ ਉਰੀ ਖੜਾ ਦੇ ਇਹਨੂੰ, ਆ ਮੈਨੂੰ ਦੂਜਾ ਥੈਲਾ ਸਿਰ 'ਚ ਚਕਾ ਦੇ, ਦੂਜਾ ਥੈਲਾ ਸਿਰ 'ਚ ਚਕਾ ਦੇ। ਆਹ ਰੱਖ ਲਿਆ ਮਿੱਤਰੋ ਆਪਾਂ ਲਿਆ ਕੇ ਇੱਕ ਥੈਲਾ, ਇੱਕ ਥੈਲਾ ਉਹ ਸੜਕ ਤੇ ਪਿਆ। ਬਾਕੀ ਹੁਣ ਤਾਂ ਆਲੂ ਮੰਗਦੇ ਨੇ ਨਾ ਪਾਣੀ। ਕਰੋ ਚੈੱਕ, ਆਹ ਵੱਟਾਂ 'ਚ ਤਾਂ ਕੱਲ ਉਹਦੇ ਪਾਣੀ ਆ ਗਿਆ ਸੀ ਕਣਕ ਵਾਲੇ ਦਾ, ਤਾਂ ਗਿੱਲੀਆਂ ਨੇ। ਬਾਕੀ ਤਾਂ ਸਾਰੀਆਂ ਕਰੋ ਚੈੱਕ ਹੋ ਗਈਆਂ ਖੁਸ਼ਕ। ਬਾਕੀ ਇਹਨਾਂ ਦੇ ਅੱਜ ਦਾ ਦੁਪਹਿਰਾ ਹੁਣ ਲੰਘ ਜੂ ਪਾਣੀ ਮਿੱਤਰੋ, ਲਾਵਾਂਗੇ ਇਹਨਾਂ ਨੂੰ ਕੱਲ ਨੂੰ। ਕੱਲ ਨੂੰ ਵੀ ਬਾਕੀ ਐ ਨਹੀਂ ਪਤਾ ਲੈ ਮੈਂ ਇਕੱਲੇ ਪਰਲੇ ਹੀ ਭਰਦਾ, ਇਹ ਨਾ ਭਰਾਂ। ਚਲੋ ਜੇ ਭਰੇ ਫਿਰ ਤਾਂ ਤੁਹਾਨੂੰ ਦਿਖਾਵਾਂਗੇ ਸਾਰੇ ਭਰਾਵਾਂ ਨੂੰ। ਬਾਕੀ ਆ ਆਉਂਦਾ ਡੈਡੀ ਝੋਲੀਆਂ ਲਈ। ਲੱਗਦੇ ਆਪਾਂ ਹੁਣ, ਫੇਰ ਤੁਹਾਨੂੰ ਦਿਖਾਉਂਦੇ ਆ। ਓਕੇ। ਬਾਕੀ ਮੋਦੀ ਦੀ ਫੋਟੋ ਵੀ ਲੱਗੀ ਆ ਦੇਖੋ ਥੈਲੇ ਤੇ, ਇਹਦੇ ਬਿਨਾਂ ਗੜੀ ਦਾ ਨਹੀਂ ਹਨਾ। ਆਹ ਦੇਖੋ ਐਨਕਾਂ ਲਾਈ ਖੜਾ ਮਿੱਤਰੋ ਇੱਥੇ ਤਾਂ। ਪ੍ਰਧਾਨ ਮੰਤਰੀ ਜਨ ਵਿਵਹਾਰਿਕ ਪਰਿਯੋਜਨਾ। ਚਲੋ ਠੀਕ ਆ ਮਿੱਤਰੋ, ਓਕੇ। ਬਾਕੀ ਚੱਲਦੀ ਆ ਲਵੇ ਸੜਕ ਮਾਰੋ ਮਾਰ।
ਕਰੋ ਮਿੱਤਰੋ ਚੈੱਕ, ਭਰ ਲੀਆਂ ਝੋਲੀਆਂ, ਇੱਕ ਉਹ ਲਾਣੇਦਾਰ ਲਈ ਜਾਂਦਾ, ਇੱਕ ਮੈਂ ਭਰੀ ਖੜਾ। ਲੱਗਦੇ ਆ ਪਾਉਣ। ਹੁਣ ਇੱਥੋਂ ਸਿਰੇ ਲੈ ਕੇ ਜਾਵਾਂਗੇ, ਇੱਕ ਥੈਲਾ ਸਾਡਾ ਉਹ ਸਿਰੇ ਪਿਆ, ਉੱਥੇ ਜਾ ਕੇ ਮੁੱਕ ਜੂ, ਉੱਥੇ ਉਹਦੀ ਝੋਲੀ ਭਰ ਲਿਆਵਾਂਗੇ। ਵਜਨ ਅਸੀਂ ਇੱਕ ਥੈਲੇ ਦੀਆਂ ਚਾਰ ਝੋਲੀਆਂ ਕਰੀਆਂ ਨੇ। ਚੱਲ। ਇੰਨਾ ਕਾਹਤੇ ਸਿੱਟੀ ਜਾਂਦਾ ਖੂੰਜੇ ਜੀ? ਇਹ ਮਿੱਤਰੋ ਲਾਣੇਦਾਰ ਤੁਰਦਾ ਦੋ ਕਿਆਰੀਆਂ 'ਚ, ਕਹਿੰਦਾ ਤਾਂ ਤੁਰਿਆ ਨਹੀਂ ਜਾਂਦਾ। ਚਲੋ ਦੇਖਦੇ ਆ, ਨਹੀਂ ਤਾਂ ਮੈਂ ਇਕੱਲਾ ਹੀ ਪਾਉਣਾ, ਮੈਨੂੰ ਝੋਲੀ ਭਰ ਕੇ ਦੇ ਦਿਆ ਕਰੂਗਾ। ਦੇਖਦਾ ਮੈਂ ਪਾ ਕੇ ਕਿਵੇਂ ਹੁੰਦਾ, ਫੇਰ ਤੁਹਾਨੂੰ ਦੱਸਦਾ। ਮਿੱਤਰੋ ਕਰੋ ਚੈੱਕ, ਇੱਕ ਥੈਲਾ ਪਾਤਾ। ਆਹ ਦੇਖੋ ਮੇਰੇ ਮੋਢੇ ਤੇ ਝੋਲੀ ਟੰਗੀ ਆ, ਇੰਨਾ ਕੁ ਬਚਿਆ ਉਹ ਚੋਂ। ਅੱਧੇ ਆਲੂਆਂ 'ਚ ਪੈ ਗਏ, ਯਾਨੀ ਕਿ ਜੇ ਆਪਾਂ ਨੇ 1 ਕਿੱਲੇ 'ਚ ਇੱਕ ਥੈਲਾ ਪਾਉਣਾ, ਦੋ ਥੈਲੇ ਪਾਉਣੇ ਨੇ। ਆ ਲਾਣੇਦਾਰ ਦੂਜਾ ਥੈਲਾ ਖੋਲਦਾ, ਹੋਰ ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ। ਨਹੀਂ ਮੈਂ ਤੁਹਾਨੂੰ ਪਾਉਂਦੇ ਵੀ ਦਿਖਾਉਂਦਾ, ਲਾਣੇਦਾਰ ਤੋਂ ਪਿਆ ਨਹੀਂ, ਹੁਣ ਮੈਂ ਇਕੱਲਾ ਹੀ ਪਾਉਣ ਲੱਗਿਆ ਹੋਇਆ, ਤਾਂ ਵੱਟਾਂ 'ਚ ਤੁਰਿਆ ਨਹੀਂ ਜਾਂਦਾ। ਬਾਕੀ ਲਵੇ ਚੱਲਦੀ ਆ ਸੜਕ ਫੁੱਲ। ਬਾਕੀ ਹੁਣ ਤਾਂ ਕੱਲ੍ਹ ਨੂੰ ਇਹਨਾਂ ਨੂੰ ਪਾਣੀ ਲਾ ਦੇਣਾ, ਹਲੇ ਕਿਤੇ ਕਿਤੇ ਵਿੱਚੋਂ ਹੈਗੇ ਨੇ ਗਿੱਲੇ। ਦੇਖਦੇ ਆ, ਚਲੋ ਖੋਲ ਲਈਏ ਥੈਲਾ, ਭਰਦੇ ਆ ਝੋਲੀ। ਮਿੱਤਰੋ ਕਰੋ ਚੈੱਕ, ਆਲੂਆਂ 'ਚ ਅੱਜ ਆਪਣਾ ਇਹ ਪੈਂਦਾ ਦੂਜਾ ਰੇ। ਤਰੀਕ ਹੈਗੀ ਅੱਜ 2 ਤਰੀਕ, 12ਵਾਂ ਮਹੀਨਾ 2025, ਮਖਾਂ ਨਾਲ ਤਾਂ ਯਾਦ ਰਹੂ। ਕੱਲ੍ਹ ਆਪਾਂ 1 ਤਰੀਕ 12ਵਾਂ ਮਹੀਨਾ 2025 ਨੂੰ ਆਪਾਂ ਨੇ ਕੇਸ ਸਪਰੇਅ ਕਰੀ ਆ। ਬਾਕੀ ਇੰਨੇ ਕੁ ਰਹਿ ਗਏ, ਅੱਧਾ ਥੈਲਾ ਪਾ ਦਈਏ। ਮੈਂ ਤਰੀਕ ਤਾਂ ਦੱਸੀ ਆ, ਮੈਂ ਕਿਹਾ ਚੱਲ ਪਤਾ ਲੱਗ ਜੂ ਵੀ 1 ਤਰੀਕ ਨੂੰ, 12ਵੇਂ ਦੀ ਪਹਿਲੀ ਤਰੀਕ ਨੂੰ ਆਪਾਂ ਸਪਰੇਅ ਕਰੀ ਆ, 2 ਤਰੀਕ ਨੂੰ ਆਪਾਂ ਨੇ ਰੇਹ ਪਾਇਆ। ਵੀ ਜਿਹੜਾ ਗਾਹਾਂ ਵਾਲਾ ਪਾਉਣਾ ਹੋਊਗਾ। ਇਹ ਪਿਆ ਮਿੱਤਰੋ ਆਪਣਾ ਦੂਜਾ ਰੇਹ, ਸਪਰੇਅ ਵੀ ਆਪਣੀ ਕੱਲ੍ਹ ਦੂਜੀ ਹੋਈ ਆ, ਠੀਕ ਆ। ਬਾਕੀ ਗਰੋਥ ਦੱਸਿਓ। ਪਾ ਲਈਏ ਚੱਲ ਹੁਣ ਰੇਹ, ਉਧਰ ਲਾਣੇਦਾਰ ਦਾ ਬਲੱਡ ਵੱਧ ਆਊ। ਹਾਂ ਵੀ ਮਿੱਤਰੋ, ਬਾਬਾ ਜੀ ਦੀ ਕਿਰਪਾ ਨਾਲ ਹਨਾ ਪਾਤਾ ਦੂਆ ਰੇਹ, ਹੋ ਗਿਆ ਕੰਮ ਕੰਪਲੀਟ। ਕੱਲ੍ਹ ਨੂੰ ਯਾਰ ਵੀਡੀਓ ਮੈਂ ਤਾਂ ਨਹੀਂ ਬਾਹਲੀ ਬਣਾਈ, ਕੋਈ ਇੱਕ ਤਾਂ ਵੀਡੀਓ ਬਣਾਉਣ ਵਾਲਾ ਹੈ ਨਹੀਂ ਤੀ। ਬਾਕੀ ਲਾਣੇਦਾਰ ਕਹਿੰਦਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਮੈਂ ਕਿਹਾ ਚੱਲ ਛੱਡ ਪਰੇ, ਤੂੰ ਕਾਹਤੇ ਖੇਚਲ ਕਰਦੀ ਆ, ਤੂੰ ਮੈਨੂੰ ਕੱਲੀ ਝੋਲੀ ਭਰ ਕੇ ਫੜਾ ਦੇ, ਵੀ ਮੈਂ ਹਿੱਸੇ ਦੀ ਪਾ ਦੂੰਗਾ। ਉਹ ਮੈਨੂੰ ਝੋਲੀਆਂ ਭਰ ਭਰ ਕੇ ਦੇਈ ਗਿਆ। ਚੱਲ ਆਪਾਂ ਦਮਾ ਦਮ ਕੰਮ ਨਿਬੇੜਤਾ। ਬਾਕੀ ਹੁਣ ਤੜਕੇ ਆਊ 8 ਵਜੇ ਲਾਈਟ, ਲਾਵਾਂਗੇ ਪਾਣੀ। ਬਾਕੀ ਇੱਧਰ ਆ ਵੀ ਕਣਕ ਭਰ ਗਈ ਆਪਣੀ ਚਾਚੇ ਦੇ ਮੁੰਡੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ। ਚਲੋ ਠੀਕ ਆ ਮਿੱਤਰੋ, ਚੱਲਦੇ ਆ ਘਰ ਨੂੰ। ਘਰੇ ਚੱਲ ਕੇ ਧਾਰਾਂ ਧੂਰਾਂ ਚੋਨੇ ਆ ਆਪਾਂ, ਤੁਹਾਨੂੰ ਉਹ ਵੀ ਦਿਖਾਉਂਦੇ ਆ ਫਿਰ ਅੱਜ, ਠੀਕ ਆ। ਮਸ਼ੀਨ ਮਸ਼ੂਨ ਚੱਲਦੀ, ਨਾਲੇ ਆਪਣਾ ਥੋੜ੍ਹਾ ਜਿਹਾ ਵਲੌਗ ਹੋਰ ਵੱਡਾ ਹੋ ਜੂ, ਠੀਕ ਨੀ? ਹੋਰ ਬਾਕੀ ਜਿਹੜੇ ਭਰਾ ਪਿਆਰ ਕਰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਦੇਖ ਲਓ ਕਿੰਨੀ ਮਿਹਨਤ ਹੁੰਦੀ ਆ ਵੀ। ਮਿੱਤਰੋ, ਇੱਕ ਮੈਨੂੰ ਹੋਰ ਦੱਸੋ ਵੀ ਆਪਾਂ ਆਲੂਆਂ ਤੇ ਸਾਰੀ ਫੁੱਲ ਡਿਟੇਲ 'ਚ ਵੀਡੀਓ ਬਣਾਈ ਹੋਈ, ਆਪਣਾ ਇਹਨਾਂ ਤੇ ਕਿੰਨਾ ਖਰਚਾ ਆ ਗਿਆ ਹੁਣ ਤਾਈਂ।
ਗਾਹਾਂ ਵਾਲਾ ਜਿਹੜੇ ਖਰਚੇ ਹੋਣਗੇ ਬਾਕੀ ਉਹ ਆਪਾਂ ਅੱਡ ਜੋੜ ਲਾਂਗੇ, ਫਿਰ ਦੱਸਿਓ। ਫਿਰ ਮੈਂ ਪਹਿਲਾਂ ਨਾਲ ਸਾਰਾ ਹਿਸਾਬ ਲਾਉਂਗਾ, ਫਿਰ ਆਪਾਂ ਇਹਨਾਂ ਤੇ ਵੀ ਅਲੱਗ ਡਿਟੇਲ 'ਚ ਵੀਡੀਓ ਬਣਾਵਾਂਗੇ ਵੀ ਜੇ ਆਪਾਂ ਇੱਕ ਨਵਾਂ ਕਿਸਾਨ 2 ਕਿੱਲੇ ਆਲੂ ਲਾਉਂਦਾ ਵੀ ਕਿੰਨੀ ਖਰਚਾ ਆ ਜਾਂਦਾ ਪਹਿਲਾਂ, ਹਲੇ ਪੱਟਣ ਪੱਟੀ ਵਾਲੀ ਮਗਰੋਂ, ਹਲੇ ਆਪਣਾ ਹੁਣ ਤੱਕ ਜਿਵੇਂ 2 ਰੇ 2 ਸਪਰੇਹਾਂ ਤੱਕ ਲਾ ਵਾਢਿਓ ਆਪਾਂ ਲਾਵਾਂਗੇ ਫਿਰ, ਠੀਕ ਆ। ਇਹ 'ਚ 2 ਰੇ ਸਪਰੇਹਾਂ ਹੋਰ ਪੈਣਗੀਆਂ ਵਿੱਚ, ਉਹਨਾਂ ਦਾ ਖਰਚਾ ਲਾ ਲਾਂਗੇ ਬਸ। ਹੋਰ ਤਾਂ ਇਹਦੇ ਕਿਹੜੀ ਲੇਬਰ ਪੈਣੀ ਆ, ਫਿਰ ਤਾਂ ਪਟਾਈ ਤੇ ਕੰਮ ਆ ਜਾਣਾ। ਫਿਰ ਦੱਸਿਓ, ਫਿਰ ਆਪਾਂ ਉਹੋ ਜਿਹੀ ਉਹ ਵੀ ਵੀਡੀਓ ਬਣਾ ਦਾਂਗੇ। ਠੀਕ ਆ ਮਿੱਤਰੋ, ਹੁਣ ਹੱਥ ਪੈਰ ਧੋਣੇ ਆ, ਚੱਲਦੇ ਆ ਘਰ ਨੂੰ। ਘਰੇ ਚੱਲ ਕੇ ਫੇਰ ਮਿਲਦੇ ਆ। ਓਕੇ। ਹੋਰ ਯਾਰ ਦਮ ਚੜ ਗਿਆ, ਇੱਕ ਹੈ ਇਕੱਲਾ ਦੀ ਭਲਵਾਨ ਮਿੱਤਰੋ, ਉਹ ਕਿਤੇ ਹੋਰ ਵਿਚਾਰਾ ਉਹ ਕੰਮ ਕਰਨ ਲੱਗ ਗਿਆ। ਮੈਂ ਕਿਹਾ ਕਾਹਤੇ ਤੂੰ ਐਂ ਵਿਹਲਾ ਫਿਰੀ ਜਾਂਦਾ ਹਨਾ, ਚੱਲ ਮੈਂ ਤਾਂ ਉਹ ਦਿੰਦੇ ਸੀ, ਫਿਰ ਵੀ ਵਿਚਾਰਾ ਅਗਲਾ ਵਧੀਆ ਆਪਦਾ ਕੰਮ ਕਰਦਾ। ਚਲੋ ਓਕੇ। ਮਿੱਤਰੋ, ਕਰੋ ਚੈੱਕ ਆਪਣਾ ਬਰਸੀਨ। ਮੇਰੇ ਕੋਲੇ ਨਾ 10 ਕੁ ਕਿਲੋ ਰੇਹ ਬਚ ਗਿਆ ਸੀ। ਤੁਹਾਨੂੰ ਮੈਂ ਇੱਧਰ ਨੂੰ ਮੈਂ ਕੈਮਰਾ ਘੁਮਾ ਲਾਂ। 10 ਕੁ ਕਿਲੋ ਰੇਹ ਬਚ ਗਿਆ ਸੀ, 10 ਕਿਉਂ 8 ਕੁ ਕਿਲੋ ਹੀ ਹੋਊਗਾ। ਮੈਂ ਕਿਹਾ ਚੱਲ 1.5 ਕੁ ਵਿੱਘਾ ਥਾਂ, ਇਹ 'ਚ ਥੋੜਾ ਸਿੱਟਾ ਦੇ ਦਿੰਦੇ ਆ, ਉੱਠ ਖੜੂ ਥੋੜਾ ਜਿਹਾ ਵਧੀਆ। ਤਾਂ ਕਰਕੇ ਫਿਰ ਆ ਜਿਹੜੀ ਮੇਰੇ ਕੋਲੇ ਝੋਲੀ ਪਈ ਆ ਨਾ, ਇਹਦਾ ਮੈਂ ਇਹ 'ਚ ਸਿੱਟਾ ਦੇਤਾ। ਚਲੋ ਦੇ ਲਾਂ, ਫੇਰ ਚੱਲਦੇ ਆ ਘਰੇ। ਹੋਰ ਯਾਰ ਕਹੇ ਦਾ ਵੀ ਮੈਂ ਕਿਹਾ ਚੱਲ ਮਾੜਾ ਮਾੜਾ ਦੇ ਕੇ ਨਾਲੇ ਵਧੀਆ ਹੋ ਜਾਊਗਾ। ਠੀਕ ਆ, ਬਾਕੀ ਆ ਕਣਕ ਆਪਣੀ ਮਿੱਤਰੋ ਕੱਲ ਨੂੰ ਆਜੂ ਬਾਹਰ, ਤੁਹਾਨੂੰ ਦਿਖਾਊਂਗਾ ਫਿਰ। ਓਕੇ। ਆ ਗਏ ਮਿੱਤਰੋ ਹੁਣ ਡੰਗਰਾਂ 'ਚ, ਡੰਗਰਾਂ ਦੀ ਵਾਰੀ ਕਾ ਯਾਰ। ਬੱਸੀਆਂ ਨਾ, ਆਹ ਬੱਸੀ ਕੱਖ ਬਹੁਤ ਡੋਲਦੀ ਆ। ਚਲੋ ਹੁਣ ਹੋ ਗਿਆ ਧਾਰ ਚੋਣ ਦਾ ਟਾਈਮ, ਚੋਣ ਲੱਗਦੇ ਆ ਧਾਰ। ਮਾੜਾ ਮਾੜਾ ਕੱਖ ਵੀ ਚੱਕ ਕੇ ਰੱਖਦੀ ਆ। ਹੈਲੋ ਕਰਦੇ। ਹਾਂ ਚਲੋ, ਇੱਕ ਤਾਂ ਮੈਨੂੰ ਤਾਂ ਅੱਜ ਠੰਡ ਹੀ ਬਹੁਤ ਲੱਗਦੀ ਆ, ਪਤਾ ਨਹੀਂ ਕਿਤੇ ਹੋਰ ਬੁਖਾਰ ਬੁਖੂਰ ਨਾ ਹੋਵੇ, ਪਾਲੀ ਬਹੁਤ ਲੱਗੀ ਆ, ਤਾਂ ਪਤਾ ਨਹੀਂ ਕੀ ਚੱਕਰ ਆ। ਚਲੋ।
ਮੈਨੂੰ ਵੀ ਲੱਗਦਾ।
ਪਾਲਾ ਤੈਨੂੰ ਵੀ ਜ਼ਿਆਦਾ। ਮਿੱਤਰੋ, ਚੋਣ ਲੱਗਦੇ ਆ ਧਾਰ, ਮਸ਼ੀਨ ਲੈ ਕੇ ਆਉਣਾ, ਤੁਹਾਨੂੰ ਫੇਰ ਦਿਖਾਉਣਾ। ਮਸ਼ੀਨ ਚਲਾ ਲਾਂ, ਨਾਲੇ ਉਹ ਬੱਸੀ ਦੇ ਕੱਖ ਚੱਕਦੇ ਆ। ਓਕੇ, ਬਾਕੀ ਕਰੋ ਚੈੱਕ ਆਪਣੇ ਡੰਗਰ। ਮਿੱਤਰੋ, ਚੱਕਦੇ ਆ ਮਸ਼ੀਨ, ਦਿਖਾ ਦਈਏ ਤੁਹਾਨੂੰ ਅੱਜ ਇਹ ਸਮਾਰ ਕੇ ਕਿਵੇਂ ਲੱਗਦੀ ਆ। ਕਈ ਵਿੱਚ ਭਰਾਵਾਂ ਨੂੰ ਤਾਂ ਪਤਾ ਜਿਹੜੇ ਬੜੇ ਬੜੇ ਫਾਰਮ ਵਾਲੇ ਨੇ, ਕਈਆਂ ਨੂੰ ਵਿੱਚ ਪਤਾ ਨਹੀਂ ਹੈ ਨਾ ਵੀ। ਤੇ ਲੈ ਵੀਡੀਓ ਬਣਾ, ਵੀਡੀਓ ਬਣਾ ਐ ਕਰਕੇ। ਇਹ ਆ ਦੂਜੇ ਹੱਥ 'ਚ ਫੜ ਓਏ, ਐਂ ਐਂ ਫੜ ਲੈ, ਐਂ ਫੜ ਲੈ, ਬਸ ਐਂ ਫੜ ਲੈ। ਹਾਂ ਬਸ ਤੂੰ ਬਣਾਈ ਚੱਲੀ। ਤੇ ਆ ਜਾਓ ਮਿੱਤਰ, ਧਾਰ ਤੋਂ ਉਂਗਲੀਆਂ ਆਉਂਦੀਆਂ ਹੋਣਗੀਆਂ ਤੇਰੀਆਂ ਇੱਧਰ ਕੈਮਰੇ 'ਚ।
ਨਹੀਂ।
ਦੀਂਦੀਆਂ ਤਾਂ ਨਹੀਂ ਸਕਰੀਨ 'ਚ?
ਨਾ।
ਤੇ ਬਣਾ ਵਲੌਗ ਬੋਲ ਕੇ ਕਿ ਮਿੱਤਰੋ ਧਾਰ ਚੋਣ ਲੱਗਦੇ ਆ ਅਸੀਂ।
ਮਿੱਤਰੋ, ਧਾਰ ਚੋਣ ਲੱਗੇ ਹੋਏ ਆ।
ਹਾਂ, ਮਸ਼ੀਨ ਆਉਣ ਲੱਗਿਆ ਹੈਗਾ ਪਾਪਾ।
ਉਹ ਮਸ਼ੀਨ ਲਾਉਣ ਲੱਗਿਆ ਹੋਇਆ।
ਹਾਂ, ਆਉਂਦੀਆਂ ਨੇ ਉਂਗਲੀਆਂ, ਠੀਕ ਆ, ਹੀ ਬਣਾਈ। ਮੈਂ ਪੈਪ ਬੰਦ ਕਰਦਾ ਹੁਣ। ਮਿੱਤਰੋ, ਚਲਾਉਣੇ ਆ ਉਧਰੋਂ ਮੋਟਰ, ਇਹ ਕਰ ਦਿੰਦੀ ਆ ਵੈਕਿਊਮ, ਦੇਖਿਓ।
ਏ ਮਿੱਤਰੋ, ਚੱਲ ਪਈ ਮਸ਼ੀਨ।
ਹਾਂ, ਤੇ ਹੁਣ ਧੋਣੇ ਆ ਵੈੜੀ ਦੇ ਥਣ ਪਾਪਾ।
ਹੁਣ ਧੋਣੇ ਵੈੜੀਆਂ ਦੇ ਥਣ ਪਾਪਾ ਧੋਂਦਾ।
ਮਿੱਤਰੋ, ਬਾਹਲਾ ਲੰਬਾ ਚੌੜਾ ਕੰਮ ਨਹੀਂ ਆ, ਦੇਖਿਓ। ਇੱਥੇ ਹੀ ਰਹਿ ਕੇ ਦਿਖਾਈ ਵਿੱਚ ਮਾਰ ਕੇ ਥਣ ਤੋਂ ਉੱਤੇ।
ਹਾਂ, ਅਬੇ।
ਆ ਦੇਖੋ, ਪੈਪ ਉਰੇ ਚਾੜਤਾ, ਉਰੇ ਪ੍ਰੈਸ਼ਰ ਆ ਗਿਆ, ਦਿਖਾ ਦੇ। ਤੇ ਉਦੋਂ ਮਗਰੋਂ
ਬੰਦ ਕਰਦਾ।
ਬੰਦ ਨਾ ਕਰ, ਚੱਲੀ ਜਾਣ ਤੇ ਦਿਖਾ ਦਈਏ। ਮਿੱਤਰੋ, ਆਹ ਬਸ ਆ ਉਰੇ ਦਿਖਾ, ਟਕ ਟਕ ਕਰਨ ਲੱਗ ਗਈ। ਤੇ ਆ ਦੇਖੋ, ਆ ਮਿੱਤਰੋ ਦੇਖੋ, ਟਕ ਟਕ ਕਰਦੀ ਆ ਨਾ?
ਹਾਂ।
ਹੁਣੇ ਚੱਲ ਪਈ ਬਸ। ਉਦੋਂ ਮਗਰੋਂ ਐਂ ਚੱਕੀ, ਆ ਜਾ ਉਰੇ ਲਵੇ ਆ ਜਾ ਹੋਰ। ਐਂ ਕਰੀ, ਚਾਰੇ ਥਣ ਦੇ ਆਲੇ ਦੁਆਲੇ ਨੂੰ ਕਰ ਲੈਣੇ ਨੇ। ਇੱਕ ਇੱਕ ਥਣ ਤੇ, ਜਿਵੇਂ ਇੱਕ ਥਣ ਤੇ ਚਾੜ ਕੇ ਬਟਨ ਦੱਬ ਦੇਣਾ ਹੇਠਾਂ ਤੋਂ, ਬਸ ਫਿਰ ਸਾਰੇ ਥਣਾਂ ਤੇ ਚਾੜ ਦੇਣੀ ਆ। ਫਿਰ ਇਹਦਾ ਪ੍ਰੈਸ਼ਰ ਜਿਹਾ ਬਣਾਇਆ, ਲੀਕ ਨਹੀਂ ਹੋਣ ਦੇਣਾ, ਬੰਦ ਹੋ ਗਈ ਬਸ। ਆਹ ਦੇਖ ਲੈ, ਧਾਰਾਂ ਚੋਣ ਲੱਗ ਗਈ।
ਬੰਦ ਕਰ।
ਮੈਂ ਦਿਖਾਵਾਂ। ਦੇਖੋ ਮਿੱਤਰੋ, ਬਸ ਲੱਗ ਗਿਆ ਹੁਣ ਦੁੱਧ। ਇੰਨਾ ਕੁ ਕੰਮ ਹੁੰਦਾ, ਇਹ ਕੋਈ ਬਾਹਲਾ ਲੰਬਾ ਚੌੜਾ ਕੰਮ ਨਹੀਂ ਉਹ ਮਿੱਤਰੋ। ਇੱਕ ਤੁਹਾਨੂੰ ਗੱਲ ਦੱਸਦਾ, ਇਹ ਕੋਈ ਬਾਹਲੀ ਮਹਿੰਗੀ ਚੀਜ਼ ਨਹੀਂ ਹੈਗੀ। ਹੁਣ ਤਾਂ ਆਮ ਆ, ਹੁਣ ਤਾਂ ਬਹੁਤ ਦੇਸੀ ਕੰਪਨੀ ਨੇ ਵੀ ਮਸ਼ੀਨਾਂ ਆਉਣ ਲੱਗ ਗਈਆਂ। ਜਿਹੜੇ ਮੇਰੇ ਵਿੱਚ ਭਰਾ ਨੂੰ ਆ ਧਾਰਾਂ ਚੋਣ ਦਾ ਨਾ ਔਖਾ, ਆਰਾਮ ਨਾਲ 20,000 ਦੀ ਸਿੰਗਲ ਸੈੱਟ ਵਾਲੀ ਮਿਲ ਜਾਂਦੀ ਆ। ਆਰਾਮ ਨਾਲ ਘਰੇ ਆਪਦੀ ਲਿਆ ਕੇ ਦੇ ਦਿਓ ਬੁੜੀਆਂ ਨੂੰ, ਐਂ ਔਖ ਨਹੀਂ ਰਹਿੰਦੀ ਕੋਈ। ਬੈੜੀਆਂ ਨੂੰ ਚੋਏ ਇਕੱਲੀ ਆ, ਯਾਨੀ ਕਿ ਬੈੜੀਆਂ ਹੀ ਚੋਂਦੀ ਆ, ਮੱਝਾਂ ਨਹੀਂ ਚੋਂਦੀ, ਤਾਂ ਹੀ ਮੇਰੀਆਂ ਬੈੜੀਆਂ ਰੱਖੀਆਂ ਹੋਈਆਂ ਨੇ। ਬਾਕੀ ਨਹੀਂ, ਇਹਦੇ ਬਾਲਟੀ ਲੈ ਕੇ ਤੁਹਾਨੂੰ ਪਤਾ ਕਿੰਨੀ ਔਖੀ ਆ ਧਾਰ ਚੋਣੀ, ਬੰਦੇ ਦੀ ਬੇਵਾਹ ਕਰਾਉਂਦੀ ਇੱਕ ਵੈੜੀ ਹੋਈ। ਨਹੀਂ ਜਿਵੇਂ ਆਰਾਮ ਨਾਲ ਬਸ ਉਹ ਦੇਖ ਲਓ, ਤੁਹਾਡੇ ਸਾਹਮਣੇ ਚੋਂਦੀ ਆ, ਬੰਦਾ ਆਰਾਮ ਨਾਲ ਲਵੇ ਖੜਾ। ਐਂ ਤੜਕੇ ਨਹੀਂ ਉੱਠਣ ਸਾਰ ਪਹਿਲਾਂ ਠੰਡੇ ਪਾਣੀ 'ਚ ਹੱਥ ਪਾ ਕੇ ਕੱਲੀ ਕੱਲੀ ਵੈੜੀ ਦੇ ਆ ਕੇ ਥਣ ਧੋਵੋ, ਫਿਰ ਧਾਰ ਚੋਣੀ ਤੁਹਾਨੂੰ ਪਤਾ ਕਿੰਨੀ ਔਖੀ ਹੋ ਜਾਂਦੀ ਆ। ਲੈ ਆਪ ਆ ਫਿਰਦਾ, ਉਹ ਚੋਂਦੀ ਆ ਬਾਜਾ ਚੋਈ ਗਈ, ਉਹ ਆਪਾਂ ਨੂੰ ਪਤਾ ਲੱਗਦਾ। ਆਹ ਦੇਖੋ, ਦੁੱਧ ਆਉਂਦਾ ਪਤਾ ਲੱਗਦਾ ਕਿ ਨਾ? ਬਸ ਐਂ ਆ, ਜਦ ਦੁੱਧ ਆਉਣੋਂ ਹਟ ਗਿਆ, ਬਸ ਜਦੀ ਲਾਹ ਕੇ ਬਸ ਆਪਾਂ ਦੂਈ ਦੇ ਇਹਦੇ ਪਹਿਲਾਂ ਹੀ ਥਣ ਧੋ ਕੇ ਰੱਖ ਲੈਣੇ ਨੇ, ਇਹਨੇ ਜਦ ਨੂੰ ਦੁੱਧ ਲਾਹ ਲੈਣਾ, ਉਹਦੇ ਮੈਂ ਲਾਹ ਲੈਣੀ ਆ, ਇਹਦੇ ਮੈਂ ਹੁਣ ਥਣ ਧੋਣਾ। ਠੀਕ ਆ ਮਿੱਤਰੋ, ਕਰੋ ਚੈੱਕ, ਇਧਰੋਂ ਨਹੀਂ ਦਿਖਾਵਾਂ ਤੁਹਾਨੂੰ। ਹੁਣ ਜਿਵੇਂ ਤੇਰੀ ਧਾਰ ਚੋਈ ਗਈ, ਆਹ ਦੇਖੋ, ਇੱਥੇ ਦੁੱਧ ਆਉਣੋਂ ਹਟ ਗਿਆ। ਹੁਣ ਇਹਨੂੰ ਮਾੜਾ ਜਿਹਾ ਥੱਲੇ ਨੂੰ ਦੱਬ ਲੈਣਾ, ਜਿਹੜਾ ਮਾੜਾ ਮੋਟਾ ਨਾ ਥਣਾਂ 'ਚ ਹੁੰਦਾ ਆਲੇ ਦੁਆਲੇ, ਜਿਵੇਂ ਆਪਾਂ ਤਾਹਾਂ ਚੱਡੇ 'ਚ ਤਾਂ ਦੂਏ ਲੋਟ ਰਹਿ ਜਾਂਦਾ ਮਾੜਾ ਮੋਟਾ ਧਾਣਾ, ਉਹ ਐਂ ਦੱਬ ਕੇ ਨਿਕਲ ਆਉਂਦੀਆਂ ਨੇ। ਬਾਕੀ ਇਹਦੇ ਥਣ ਧੋ ਤੇ ਕਰੋ ਚੈੱਕ, ਐਂ ਉਹ ਮਾੜਾ ਜਿਹਾ ਦੱਬ ਕੇ ਨਿਕਲ ਆਉਣਾ। ਬਸ ਇੰਨਾ ਕੰਮ ਆ, ਹੋਰ ਕੋਈ ਬਾਹਲਾ ਲੰਬਾ ਚੌੜਾ ਕੰਮ ਨਹੀਂ ਹੈਗਾ ਇਹ। ਚਲੋ ਹੁਣ ਮੈਂ ਇਹ ਵੈੜੀ ਦੇ ਲਾ ਦਾਂ, ਫੇਰ ਤੁਹਾਨੂੰ ਦਿਖਾਉਣਾ। ਬਸ ਐਂ ਕਰਕੇ ਪਹਿਲਾਂ ਇੱਕ ਆ ਜਿਹੜਾ ਥੱਲੇ ਆ ਦੇਖੋ, ਆ ਕਾਲਾ ਜਿਹਾ ਬਟਨ ਆਹ ਗੱਭੇ ਦੂਏ ਨੰਬਰ ਵਾਲਾ, ਆਹ ਦੇਖੋ, ਆਹ ਵਾਲਾ, ਇਹ ਬਟਨ ਅੱਗੇ ਪਿੱਛੇ ਹੁੰਦਾ।
ਇਹ ਤਾਂ ਤੂੰ ਨਿੱਕੀ ਜਿਹੀ ਲਿਆਇਆ। ਇਹ ਕਹਿੰਦਾ, "ਪਾਪਾ, ਤੇਰੀ ਟੋਪੀ ਨਹੀਂ ਵਧੀਆ ਲੱਗਦੀ।" ਇਹਨੇ ਮੈਨੂੰ ਟੋਪੀ ਬਦਲ ਕੇ ਹੋਰ ਲਿਆ ਕੇ ਦਿੱਤੀ ਆ, ਕਹਿੰਦਾ, "ਤੂੰ ਇਹ ਲੈ ਹੁਣ।" ਹੁਣ ਇਹ ਲੈਣਾ, ਫੇਰ ਤੁਹਾਨੂੰ ਦਿਖਾਉਣਾ। ਕਰੋ ਚੈੱਕ ਮਿੱਤਰੋ, ਹੁਣ ਉਦੋਂ ਲਾਤੀ, ਇਹਦੇ ਲਾਤੀ, ਬਸ ਐਂ ਬਦਲ ਬਦਲ ਕੇ ਲਾਈ ਜਾਣੀ ਆ। ਹੁਣ ਮੈਂ ਸਾਰੀਆਂ ਚੋਦਾਂ, ਫਿਰ ਤੁਹਾਨੂੰ ਐਂਡ ਤੇ ਦਿਖਾਉਣਾ, ਠੀਕ ਆ। ਬਾਕੀ ਹੁਣ ਟੋਪੀ ਮੇਰੀ ਦੇ ਗਿਆ ਉਹ ਆਹ, ਇਹ ਦੇਖ ਲਓ ਕਿਵੇਂ ਲੱਗਦੀ ਆ, ਮੈਨੂੰ ਤਾਂ ਪਤਾ ਨਹੀਂ ਹਲੇ, ਮੈਂ ਤਾਂ ਦੇਖਿਆ ਨਹੀਂ ਹੈਗਾ। ਠੀਕ ਆ, ਹੈਗੀ ਉਹਦੀ ਵੀ ਆ ਇਹ। ਹੁਣ ਚੋ ਲਈਏ। ਆਪ ਉਧਰ ਟੋਪੀ ਰੱਖਣ ਗਿਆ ਤਰਨਾ ਵੀ। ਮਿੱਤਰੋ, ਇੰਨਾ ਕੰਮ ਆ ਜੇ ਹਨਾ, ਇੰਨੇ 20,000 ਰੁਪਏ ਦਾ ਆਰਾਮ ਨਾਲ ਮਸ਼ੀਨ ਨਾਲ ਚੋਵੋ ਧਾਰਾਂ, ਤੇ ਜੀ ਨਜ਼ਾਰਾ। ਮੇਨ ਡੰਗਰ ਭਰਾ ਤਾਂ ਹੀ ਨਹੀਂ ਰੱਖਦੇ ਧਾਰਾਂ ਚੋਣ ਦੇ ਮਾਰੇ ਬਹੁਤ। ਇਹ ਜਾਣੀ ਕਿ ਸਭ ਤੋਂ ਸੌਖਾ ਤਰੀਕਾ ਧਾਰ ਚੋਣ ਦਾ, ਕਿ ਨਹੀਂ? ਆਰਾਮ ਨਾਲ, ਨਾਲੇ ਡੰਗਰ ਦੇਖੋ, ਆਰਾਮ ਨਾਲ ਰਿਲੈਕਸ ਹੋਏ ਖੜੇ ਰਹਿੰਦੇ ਨੇ। ਜਿਵੇਂ ਮਰਜ਼ੀ ਮਾੜੀ ਮੋਟੀ ਲੱਤ ਹਿਲਾਉਣੀ ਆ, ਹਿਲਾ ਲੈਂਦੇ ਨੇ। ਜੇ ਆਪਾਂ ਥੱਲੇ ਬੈਠੇ ਹੋਏ, ਪਹਿਲਾਂ ਤਾਂ ਨਿਆਣਾ ਪਾਉਣਾ ਪੈਂਦਾ, ਫਿਰ ਉਹ ਕਰਕੇ ਧਾਰ ਚੋਣੀ ਪੈਂਦੀ ਆ ਬਾਲਟੀ ਰੱਖ ਕੇ, ਉਹ ਵੀ ਦੋ ਦੋ ਥਣਾਂ ਚੋਂ। ਨਾਲੇ 2 ਮਿੰਟ 'ਚ ਵੱਧੋ ਵੱਧ ਧਾਰ ਚੋਈ ਜਾਂਦੀ ਆ। ਇਹਦੇ ਦੇਖ ਲਓ, ਲਾਈ ਨੂੰ ਹਲੇ 1 ਮਿੰਟ ਹੋਇਆ, ਹੁਣ ਮਾੜਾ ਮੋਟਾ ਦੁੱਧ ਦੱਬ ਕੇ ਨਿਕਲ ਜੂ। ਠੀਕ ਆ ਮਿੱਤਰੋ, ਜਾਣੀ ਕਿ ਜੇ ਚੰਗਾ ਵਹਿੜੀ 30, 20, 25 ਲੀਟਰ ਦੁੱਧ ਦਿੰਦੀ ਹੋਵੇ ਤਾਂ ਇਹ 3-4 ਮਿੰਟਾਂ 'ਚ ਚੋ ਦਿੰਦੀ ਆ ਵਹਿੜੀ ਨੂੰ, ਇੰਨੀ ਇਹਦੀ ਚਵਾਈ ਤੇਜ਼ ਹੁੰਦੀ ਆ। ਜਾਣੀ ਕਿ ਮੈਂ ਸਾਡੇ ਆਹ ਚਾਰ ਵਹਿੜੀਆਂ ਚੋਣਾ ਹੁੰਨਾ, 10-15 ਕੁ ਮਿੰਟਾਂ 'ਚ ਜਾਣੀ ਕਿ ਚਵਾਈ ਖਤਮ ਕਰ ਦੇਣਾ। ਚਲੋ, ਨਾਲੇ ਦੇਖ ਲਓ ਡੰਗਰ ਐ ਰਿਲੈਕਸ ਹੋਏ ਖੜੇ ਰਹਿੰਦੇ ਨੇ। ਇਹਦੀ ਮਸ਼ੀਨ ਲੱਗੀ ਹੋਈ ਆ, ਆਰਾਮ ਨਾਲ ਚੱਟਦੀ ਆ, ਦੇਖ ਲਓ। ਚਲੋ ਠੀਕ ਆ, ਹੁਣ ਚੋਦਾਂ ਇਹਨੂੰ ਵੀ, ਫਿਰ ਇੱਧਰਲੀ ਦੇ ਲਾ ਦਈਏ। ਹਲੇ ਆ ਥੋੜੀ ਜਿਹੀ ਉਹ ਪਰਲੀ ਬੱਸੀ ਡਰਦੀ ਆ, ਉਹ ਟੱਪਦੀ ਆ, ਆ ਵੀ ਬੱਸੀ ਜਮੀ ਨਹੀਂ ਉਹ ਕਰਦੀ। ਇੱਕ ਮਿੱਤਰੋ, ਜਿਹੜੀ ਵਹਿੜੀ ਦੀ ਧਾਰ ਪੋਲੀ ਆ, ਉਹ ਥੋੜੀ ਜਿਹਾ ਛੇਤੀ ਚੋ ਦਿੰਦੀ ਆ ਇਹ। ਜਿਹੜੀ ਵਹਿੜੀ ਦੀ ਧਾਰ ਥੋੜੀ ਜਿਹੀ ਜਿਵੇਂ ਕੈੜੀ ਹੁੰਦੀ ਆ, ਉਹ ਥੋੜਾ ਜਿਹਾ ਜਿਵੇਂ ਹਲਕਾ ਜਿਹਾ ਥੋੜਾ ਜਿਹਾ ਜਿਵੇਂ 1 ਮਿੰਟ, ਉਹ ਥੋੜੀ ਜਿਹੀ ਲੇਟ ਚੋਈ ਜਾਂਦੀ ਆ, ਫਰਕ ਪੈ ਜਾਂਦਾ, ਉਹ ਕੋਈ ਚੱਕਰ ਨਹੀਂ। ਬਾਕੀ ਇੱਕ ਫਾਇਦਾ ਇਹਦਾ ਹੋਰ ਆ, ਜਿਹੜੀ ਵਹਿੜੀ ਦੀ ਧਾਰ ਪਹਿਲਾਂ ਕੈੜੀ ਆ, ਜੇ ਉਹਦੇ ਐ ਲੱਗ ਜਾਵੇ ਰੋਜ਼, ਇਹ ਉਹਦੀ ਧਾਰ ਪੋਲੀ ਕਰ ਦਿੰਦੀ ਆ। ਉਹ ਕਈ ਭਰਾ ਕਹਿੰਦੇ ਨੇ ਇਹਦੇ ਨਾਲ ਥਣਾਂ ਥੁਣਾਂ ਨੂੰ ਅਸਰ ਪੈ ਗਿਆ। ਸਾਡੇ ਤਾਂ ਮੈਂ ਕਹਿੰਦਾ ਕਦੇ ਇਸ ਤਰ੍ਹਾਂ ਕੋਈ ਨਹੀਂ, 10 ਤੇ 12, 13 ਸਾਲ ਹੋ ਗਏ, ਸਾਡੇ ਤਾਂ ਕਦੇ ਨਹੀਂ ਕੋਈ ਚੱਕਰ ਪਿਆ ਥਣਾਂ ਥੁਣਾਂ ਵਾਲਾ। ਇਹ ਤਾਂ ਮਿੱਤਰੋ ਵਾਧੂ ਦੇ ਵਹਿਮ ਹੀ ਆ, ਜਿਹੜੇ ਭਰਾ ਨੇ ਇਹ ਚੀਜ਼ ਲੈਣੀ ਆ, ਯਾਨੀ ਕਿ ਜਮਾ ਪਾਸ ਆ। ਠੀਕ ਆ, ਕਰੋ ਮਿੱਤਰੋ ਚੈੱਕ, ਆ ਵੀ ਚੋਈ ਗਈ। ਇਹਦੀ ਤਾਂ ਧਾਰ ਪੋਲੀ, ਹੁਣ ਆਹ ਬੱਸੀ ਦੀ ਵਾਰੀ ਆ ਗਈ, ਹੁਣ ਇਹਦੇ ਵੀ ਲਾ ਦਈਏ। ਮਿੱਤਰੋ, ਕਰੋ ਚੈੱਕ, ਹੁਣ ਆਹ ਵਹਿੜੀ ਦੇ ਲਾਤੀ, ਇਹ ਥੋੜੀ ਜਿਹੀ ਹਿਲਦੀ ਐ, ਇਹਦੇ ਮੂਹਰੇ ਖੜਨਾ ਪੈਂਦਾ। ਬਾਕੀ ਆਹ ਸਾਡਾ ਖਾੜਕੂ ਹੋਣਾ ਇੱਧਰ, ਜੱਗਾ ਡਾਕੂ, ਜੱਗਾ ਡਾਕੂ ਦੇਖ ਲਓ। ਜੱਗੇ ਡਾਕੂ ਦੀ ਊਂ ਇੱਕ ਬਾਂਹ ਟੁੱਟੀ ਹੋਈ ਆ ਇਸ ਟਾਈਮ। ਹਲੇ 20 ਦਿਨਾਂ ਤੱਕ, 20 ਦਿਨ ਤੱਕ ਲੋਟ ਆਊ। ਹਾਂ ਮਿੱਤਰੋ, 20 ਦਿਨ ਦਾ, 5, 6, 7 ਦਿਨ ਹੋ ਗਏ ਤੇ ਪਲਾਸਟਰ ਲੱਗੇ ਨੂੰ, 25 ਦਿਨ ਰੱਖਣਾ, ਫਿਰ ਉਹ ਵੀ ਖੁਲ੍ਹਾ ਕੇ ਲੈ ਕੇ ਆਵਾਂਗੇ। ਠੀਕ ਆ, ਹੁਣ ਦੁਖਦੀ ਤਾਂ ਨਹੀਂ? ਦੁਖਦੀ ਨਹੀਂ ਮਿੱਤਰੋ, ਹੁਣ ਤਾਂ ਠੀਕ ਆ। ਹੁਣ ਤਾਂ ਸਕੂਲ ਵੀ ਜਾਇਆ ਕਰਨਾ ਹਨਾ, ਸਕੂਲ ਜਾਣ ਦਾ ਬਹਾਨਾ ਹੋ ਗਿਆ। ਹਾਲੇ ਨਹੀਂ ਜਾਣਾ ਕਹਿੰਦਾ।
ਮਿੱਤਰੋ, ਕਰੋ ਚੈੱਕ, ਹੁਣ ਲੱਗ ਗਿਆ ਸੱਚ ਪਾਣੀ ਪਿਆਉਣ ਡੰਗਰਾਂ ਨੂੰ। ਹੋਰ ਲਾਣੇਦਾਰ ਉਧਰ ਅੱਜ ਕਿਤੇ ਗਿਆ ਹੋਇਆ, ਨਹੀਂ ਤਾਂ ਉਹ ਨਾਲ ਪਿਲਾਉਂਦਾ ਹੁੰਦਾ। ਹਾਂ, ਉਰੇ ਲਿਆ ਕੇ ਹੁਣ ਕਰਾ ਚੱਲ। ਇਹ ਨਾਲੇ ਬਾਂਹ ਟੁੱਟੀ ਆ ਮਿੱਤਰੋ, ਤਾਂ ਵੀ ਦੇਖ ਸਟੰਟ ਕਰ ਐਂ ਚੱਕ ਚੱਕ ਕੇ ਸੁੱਟਦਾ। ਦੇਖ ਲਓ ਜਵਾਕਾਂ ਨੂੰ ਹੁਣ ਤੋਂ ਹੀ ਚਾਅ ਟਰੈਕਟਰਾਂ ਦਾ, ਮੰਨਦੇ ਹੋ? ਚੱਲ ਬਸ ਬਹੁਤ ਆ, ਸੱਟ ਨਾ ਖਾ ਲਈਂ, ਬਸ ਡਿੱਗ ਜਾਏਗਾ। ਚਲੋ ਮਿੱਤਰੋ, ਠੀਕ ਆ, ਪਾਣੀ ਪਿਲਾ ਲਾਂ, ਫੇਰ ਵਲੌਗ ਨੂੰ ਐਂਡ ਕਰਦੇ ਆ ਆਪਾਂ। ਹੋਰ ਬਾਕੀ ਆ ਦੋ ਬੱਸੀਆਂ ਰਹਿ ਗਈਆਂ, ਇਹਨਾਂ ਨੂੰ ਵੀ ਪਿਲਾ ਦਈਏ। ਇਹਨਾਂ ਇੱਕ ਨੂੰ ਪਿਲਾਤਾ, ਆਹ ਦੋ ਬੰਦ ਆ। ਠੀਕ ਆ ਮਿੱਤਰੋ, ਕਰੋ ਚੈੱਕ ਡੰਗਰਾਂ ਦਾ ਪਾਣੀ, ਡੰਗਰਾਂ ਨੂੰ ਪਾਣੀ ਪੂਣੀ ਪਿਆ ਕੇ ਇਹਨਾਂ ਦਾ ਕੰਮ ਕਰਤਾ ਫਿਨਿਸ਼। ਥੱਲੇ ਆਪਣੇ ਇਹਨਾਂ ਦੇ ਬਾਕੀ ਤੁਹਾਨੂੰ ਦੱਸ ਦਈਏ ਮੈਟ ਵਿਛਾਏ ਹੋਏ ਨੇ ਵੀ ਆਪਣੇ ਕੱਚੀ ਜਗ੍ਹਾ ਨਹੀਂ ਹੈਗੀ, ਆਦੇ ਬਾਹਰ ਬੈਠਣ ਨੂੰ ਵੀ ਮੈਟ ਨੇ। ਅੰਦਰ ਤਾਂ ਮਿੱਤਰੋ ਆਪਣਾ ਫਰਸ਼ ਸਾਰੀ ਯਾਨੀ ਕਿ ਮੈਟਾਂ ਨਾਲ ਕਵਰ ਕਰਿਆ ਹੋਇਆ, ਲਾ ਵਾਢਿਓ। ਆਦੇ ਇੱਕ, ਦੋ, ਤਿੰਨ, ਚਾਰ, ਅੱਠ, ਨੌ ਮੈਟ ਪਏ ਨੇ, ਯਾਨੀ ਕਿ ਮਿੱਤਰੋ ਵਧੀਆ ਨੇ। ਇੱਕ ਇੱਕ ਮੈਟ ਦਾ ਯਾਨੀ ਕਿ ਵਜ਼ਨ ਇਹਦਾ 50-60 ਕਿਲੋ ਆ, ਭਾਰੀ ਚ ਨੇ ਪੂਰੇ। ਐ ਨਹੀਂ ਹੈਗਾ ਜਿਹੜੇ ਉਹ ਹਲਕੇ ਨਹੀਂ ਮਿਲਦੇ ਹੁੰਦੇ ਜਿੰਦਲ ਦੇ 1200-1300 ਦਾ, ਉਹ ਕੰਪਨੀ ਦੇ ਨਹੀਂ ਹੈਗੇ, ਯਾਨੀ ਕਿ ਪੂਰਾ ਹੈਵੀ ਮਾਲ ਆ ਇਹ। ਯਾਨੀ ਕਿ ਮੇਰੇ ਕੋਲੇ 6-7 ਸਾਲ ਹੋ ਗਏ, ਅੱਜ ਤੇ ਨਹੀਂ ਟੁੱਟਿਆ ਕੋਈ ਐ, ਯਾਨੀ ਕਿ ਪੂਰਾ ਐ ਨਹੀਂ ਹੈਗਾ ਵੀ ਜਿਵੇਂ ਘਟੀਆ ਮਾਲ ਆ। ਦੇਖੋ, ਯਾਨੀ ਕਿ ਇਕੱਲਾ ਬੰਦਾ ਇਹਨੂੰ ਚੱਕ ਨਹੀਂ ਸਕਦਾ, ਜਿਵੇਂ ਕਹਿੰਦਾ ਕਹਾਉਂਦਾ। ਬਾਕੀ ਚਲੋ ਠੀਕ ਆ, ਮੈਂ ਕਿਹਾ ਵਲੌਗ ਨੂੰ ਕਰ ਦਈਏ ਨਾ ਆਪਾਂ ਇੱਥੇ ਐਂਡ। ਠੀਕ ਆ ਮਿੱਤਰੋ, ਇਹ ਵਲੌਗ ਨੂੰ ਕਰਦੇ ਆ ਆਪਾਂ ਇੱਥੇ ਐਂਡ। ਉਮੀਦ ਆ ਕਿ ਆਪਣਾ ਅੱਜ ਦਾ ਵਲੌਗ ਸਾਰੇ ਭੈਣ ਤੇ ਭਰਾਵਾਂ ਨੂੰ ਨਾ ਪਸੰਦ ਆਇਆ ਹੋਊ ਆਪਣਾ। ਮਿੱਤਰੋ, ਜੇ ਆਪਣੇ ਵਲੌਗ 'ਚ ਕੁਝ ਵੀ ਚੰਗਾ ਲੱਗਿਆ ਹੋਵੇ ਨਾ, ਤਾਂ ਆਪਣੀ ਵੀਡੀਓ ਨੂੰ ਕਰ ਦਿਓ ਨਾਲੇ ਲਾਈਕ, ਨਾਲੇ ਕਰ ਦਿਓ ਸ਼ੇਅਰ, ਨਾਲੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ, ਨਾਲੇ ਕਰ ਦਿਓ ਇੱਕ ਵੀਡੀਓ ਥੱਲੇ ਵਧੀਆ ਜਿਹਾ ਕਮੈਂਟ। ਠੀਕ ਆ ਮਿੱਤਰੋ, ਮਿਲਦੇ ਆ ਕੱਲ੍ਹ ਨੂੰ ਆਪਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ। ਸਾਰੇ ਭਰਾਵਾਂ ਨੂੰ ਮੇਰਿਆਂ ਨੂੰ ਗੁੱਡ ਨਾਈਟ, ਨਾਲੇ ਮੇਰੀਆਂ ਭੈਣਾਂ ਨੂੰ, ਨਾਲੇ ਮੇਰੀਆਂ ਮਾਵਾਂ ਨੂੰ। ਓਕੇ ਮਿੱਤਰੋ, ਠੀਕ ਆ, ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਠੀਕ ਆ, ਓਕੇ, ਬਾਏ, ਟਾਟਾ। ਸਾਰੇ ਭਰਾਵਾਂ ਦਾ ਧੰਨਵਾਦ ਆਪਣਾ ਵਲੌਗ ਦੇਖਣ ਲਈ।